ਇਹ ਧਿਆਨ ਰੱਖਣਾ, ਧਿਆਨ ਧਰਨਾ ਗੁਰੂ ਨਾਨਕ ਸਾਹਿਬ ਦਾ, ਜਿਹੜੇ ਸਦਾ ਹਾਜ਼ਰ ਨਾਜ਼ਰ ਨੇ।
ਠੀਕ।
ਗੁਰੂ ਆਪਣੇ ਕੌਣ ਨੇ? ਗੁਰੂ ਗ੍ਰੰਥ ਸਾਹਿਬ। ਉਹਦੇ ਨਾਲ ਤੁਹਾਡਾ ਵੀ ਭਲਾ, ਮੇਰਾ ਵੀ ਭਲਾ, ਜੋੜਨ ਵਾਲੇ ਦਾ ਵੀ ਭਲਾ, ਜੋੜਨ ਵਾਲੇ ਦਾ ਵੀ ਭਲਾ। ਮੂਲ ਮੰਤਰ ਦਾ ਜਾਪ ਕਰੋ।
ਠੀਕ।
ਇਹ ਜੇ ਜਾਪ ਕਰੋਗੇ ਤੁਸੀਂ, ਕੋਈ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਇਹ ਜੜ ਮੰਤਰ ਹੈ, ਕੋਈ ਚੀਜ਼ ਨੇੜੇ ਨਹੀਂ ਆਏਗੀ।
ਠੀਕ।
ਇੱਕ ਵਾਰੀ ਹੋਏਗਾ, ਦੋ ਵਾਰੀ, ਤੀਜੀ ਵਾਰੀ ਉਲਟੀ ਪੈ ਜਾਣਾ ਅਗਲੇ ਤੇ।
ਬਾਬਾ
ਹਾਂ, ਇਹ ਇਹਦੇ ਨਾਲ ਜੁੜੋ ਤੁਸੀਂ, ਦੇਖੋ ਕਿਰਪਾ ਹੁੰਦੀ ਮਹਾਰਾਜ ਦੀ।
ਸਾਡੇ ਵਿਆਹ ਸ਼ਾਦੀਆਂ ਵੀ ਰੋਕੇ ਪਏ ਆ ਜੀ, ਸਾਰੇ ਪਾਸੇ ਸਭ ਕੁਝ ਰੋਕਿਆ ਪਿਆ ਜੀ।
ਦੇਖੋ,
ਉਹ ਜਦੋਂ ਕੋਈ ਰਿਸ਼ਤੇ ਦੀ ਗੱਲ ਕਰਦੇ ਆ ਤਾਂ ਅੱਗੋਂ ਅੱਗੋਂ ਹੀ ਅਗਲਾ ਹੀ ਬੰਦਾ ਜਵਾਬ ਦੇ ਦਿੰਦਾ, ਪੂਰਾ ਜਿਹੜਾ ਮਨ ਵੀ ਹੁੰਦਾ ਕਰਨ ਦਾ ਉਹ ਵੀ ਜਵਾਬ ਦੇ ਦਿੰਦਾ।
ਕੋਈ ਜਦੋਂ ਤੁਸੀਂ ਇਹਦਾ ਜਾਪ ਕਰੋਗੇ ਨਾ, ਇਹਦੇ ਨਾਲ ਜੁੜੋਗੇ, ਮਨ ਕਰਕੇ ਜੁੜੋ। ਦੇਖੋ, ਗੁਰੂ ਨਾਨਕ ਸਾਹਿਬ ਨੂੰ ਹਿਰਦੇ 'ਚ ਵਸਾ ਕੇ ਇਹਦੇ ਨਾਲ ਜੁੜ ਜਾਓ, ਮੈਂ ਕਹਿੰਦਾ ਲਹਿਰਾਂ ਵਹਿਰਾਂ ਹੋ ਜਾਣੀਆਂ।
ਹਾਂਜੀ। ਤੁਸੀਂ ਮਨ ਜੋੜੋ, ਤੁਸੀਂ ਮਨ ਜੋੜਨਾ ਜੀ, ਅਸੀਂ ਤਾਂ ਖੜੇ।
ਕੋਈ ਗੱਲ ਨਹੀਂ, ਜੁੜ ਜਾਣਾ। ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਨਾ, ਆਹ ਦੇਖੋ ਮਹਾਰਾਜ ਦਾ ਸਰੂਪ, ਗੁਰ ਕੀ ਮੂਰਤ ਮਨ ਮੇ ਧਿਆਨ, ਮਹਾਰਾਜ ਦਾ ਇਹਦਾ ਇਹਦਾ ਜਾਪ ਕਰੋ।